ਪਿਆਰੇ ਦੋਸਤੋ, ਪਿਆਰ ਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਹਾਲਾਤਾਂ ਤੇ, ਜੋ ਅਪਰਾਧ ਮੁਕਤ ਜਾਂ ਅਪਰਾਧੀ ਮੁਕਤ ਪੰਜਾਬ, ਕ੍ਰਾਈਮ ਜਾਂ ਕ੍ਰਿਮੀਨਲ ਮੁਕਤ। ਦੂਸਰਾ, ਕੁਛ ਅਖੌਤੀ ਫੇਸਬੁੱਕੀ ਵਿਦਵਾਨ ਇੱਕ ਬੇਲੋੜੀ ਚਰਚਾ ਆਪੇ ਹੀ ਬਿਆਨ ਦੇ ਕੇ ਹੁਣ ਆਪੇ ਹੀ ਡਿਨਾਈ ਕਰੀ ਜਾਂਦੇ ਆ ਵੀ 1 ਲੱਖ ਮੁੰਡਾ ਮਾਰਨਾ ਜੀ ਸਾਨੂੰ ਕਿਸੇ ਥਾਣੇਦਾਰ ਨੇ ਸ਼ਰਾਬੀ ਹੋਏ ਨੇ ਦੱਸਿਆ। ਥਾਣੇਦਾਰ ਦੀ ਕਿੰਨੀ ਕੁ ਪਾਵਰ ਹੁੰਦੀ ਹੈ? ਕਿਹੜੀ ਉਹਦੇ ਕੋਲ ਅਥਾਰਟੀ ਹੈ ਜਿਹੜਾ ਉਹਨੇ 1 ਲੱਖ ਮੁੰਡਾ ਮਾਰਨਾ ਬਿਆਨ ਦਿੱਤਾ? ਤੇ ਗਾਂਹ ਸਾਡੇ ਲੋਕ ਉਹੋ ਜਿਹੇ ਗੁਰਦੁਆਰਿਆਂ 'ਚ ਆਵਾਜ਼ਾਂ ਦਵਾਈ ਜਾਂਦੇ ਆ, ਅਨਾਉਂਸਮੈਂਟਾਂ ਕਰਾਈ ਜਾਂਦੇ ਗੁਰੂ ਘਰਾਂ 'ਚ ਵੀ ਭਾਈ ਆਪਦੇ ਬੱਚਿਆਂ ਨੂੰ ਬਾਹਰ ਨਾ ਕੱਢੋ, ਆਪਦੇ ਜਵਾਕਾਂ ਨੂੰ, ਪੁਲਿਸ ਨੇ ਮੁੰਡਾ ਚੱਕ ਲੈਣੇ, ਰਾਤ ਨੂੰ ਮਾਰ ਦੇਣੇ ਆ ਜੀ। ਮੈਂ ਕਹਿੰਦਾ ਸਾਡਾ ਏਰੀਆ ਖਾੜਕੂਵਾਦ ਦਾ ਗੜ੍ਹ ਰਿਹਾ ਸਾਡਾ ਪਿੰਡ। ਮੇਰੇ ਪਿੰਡ ਦਾ ਇੱਕ ਵੀ ਮੁੰਡਾ ਨਜਾਇਜ਼ ਝੂਠੇ ਪੁਲਿਸ ਮੁਕਾਬਲੇ 'ਚ ਨਹੀਂ ਮਾਰਿਆ। ਕੋਈ ਗੱਲ ਹੁੰਦੀ ਹੈ ਤੇ ਤਾਂ ਕੁੰਡਾ ਖੜਕਾਉਂਦੀ ਹੈ ਪੁਲਿਸ, ਐਵੇਂ ਨਹੀਂ ਖੜਕਾਉਂਦੀ। ਮੈਂ ਕਿ ਪੁਲਿਸ ਦੇ ਹੱਕ ਦੀ ਗੱਲ ਨਹੀਂ ਕਰਦਾ, ਧੱਕਾ ਕਰਨ ਵਾਲਿਆਂ ਨੇ ਕੀਤਾ, ਅਜੀਤ ਸਿੰਘ ਸੰਧੂ ਵਰਗਿਆਂ ਨੇ ਕੀਤਾ। ਇੱਥੇ ਸਰਦਾਰ ਜਤਿੰਦਰ ਸਿੰਘ ਔਲਖ ਹੋਣੀਂ ਬੈਠੇ ਆ, ਇੱਕ ਵੀ ਮੁੰਡਾ ਉਹਨਾਂ ਨੇ ਆਪਦੀ ਨੌਕਰੀ ਦੌਰਾਨ ਕਿਸੇ ਨਜਾਇਜ਼ ਮਾਰਿਆ ਹੋਵੇ ਦੱਸੋ। ਆ ਮੈਂ ਬੈਠਾ ਸੀ, ਇੱਕ ਵੀ ਨਜਾਇਜ਼ ਬਚਾਏ ਜ਼ਰੂਰ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਫਿਰ ਉਹ ਵੀਰ ਪਹਿਲਾਂ ਉਦੋਂ ਇੱਕ ਗੱਲ ਉਹਨੇ ਜਿਹੜੀ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਉਹ ਕਹਿੰਦਾ ਵੀ ਸੁਮੇਧ ਸੈਣੀ ਟ੍ਰੇਨਿੰਗ ਸੈਂਟਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਕਹਿੰਦਾ ਗਰਾਊਂਡ 'ਚ ਰੱਖ ਕੇ ਟ੍ਰੇਨੀਆਂ ਨੂੰ ਇਕੱਠੇ ਕਰਕੇ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਦੇ ਠੁੱਡੇ ਮਾਰਦਾ ਸੀ। ਹੁਣ ਤੁਸੀਂ ਦੇਖੋ ਵੀ ਬਤੌਰ ਟ੍ਰੇਨੀ ਬਹੁਤਾਤ ਮੁੰਡੇ ਸਿੱਖਾਂ ਦੇ ਆ, ਬਰਦਾਸ਼ਤ ਕਰ ਲੂ ਕੋਈ ਸਿੱਖ ਦਾ ਮੁੰਡਾ ਉਹਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਇਹ ਚੀਜ਼ ਹੁੰਦੀ ਹੋਵੇ? ਦੂਸਰੀ ਗੱਲ ਮੈਂ ਕਹਿੰਦਾ ਵੀ ਤੂੰ ਇੱਕ ਵੀ ਮੈਨੂੰ ਆਰਡਰ ਦਿਖਾ ਦੇ, ਸੁਮੇਧ ਸਿੰਘ ਸੈਣੀ ਕਿਸੇ ਟ੍ਰੇਨਿੰਗ ਸੈਂਟਰ 'ਚ ਇੰਚਾਰਜ ਰਿਹਾ ਹੋਵੇ ਜਾਂ ਟ੍ਰੇਨਿੰਗ ਦੇ ਤੌਰ ਤੇ ਕਿਤੇ ਲੱਗਾ ਰਿਹਾ ਹੋਵੇ। ਠੀਕ ਆ, ਉਹਨੇ ਪਾਪ ਕੀਤੇ ਹੋਣਗੇ, ਬਥੇਰੇ ਕੀਤੇ, ਸਭ ਨੂੰ ਪਤਾ ਹੈ, ਪਰ ਆਹ ਗੱਲ ਤੁਹਾਡੇ ਹਜਮ ਆਉਂਦੀ ਆ ਵੀ ਗਰਾਊਂਡ 'ਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਰੱਖ ਕੇ ਠੁੱਡੇ ਮਾਰੇ ਹੋਣਗੇ? ਇਹ ਅਫਸਰ ਕਹਿ ਰਿਹਾ, ਆਪਣੇ ਆਪ ਨੂੰ ਪਤਾ ਨਹੀਂ ਕਿਹੜੇ ਮਹਿਕਮੇ 'ਚੋਂ ਕਿਸੇ 'ਚੋਂ ਰਿਟਾਇਰ ਹੋਇਆ ਦੱਸਦਾ। ਦੂਸਰੀ ਗੱਲ ਉਹ ਕਹਿੰਦਾ ਹੈ ਵੀ ਹਰੀਕੇ ਵਾਲੇ ਹੈੱਡ ਦੇ ਉੱਤੇ ਪੁਲਿਸ ਡੈੱਡ ਬੋਡੀਆਂ ਦਾ ਇੱਕ ਟਰੱਕ ਲੈ ਕੇ ਆਉਂਦੀ ਆ। ਕਹਿੰਦਾ ਮੈਨੂੰ ਉੱਥੋਂ ਦੇ ਇੱਕ ਮੁਲਾਜ਼ਮ ਨੇ ਦੱਸਿਆ। ਕੀ ਦੱਸਿਆ? ਕਹਿੰਦਾ ਵੀ ਮੈਂ ਉੱਥੋਂ ਦੀ ਲੰਘਣ ਲੱਗਿਆ ਸੀ ਤੇ ਇੰਸਪੈਕਟਰ ਨੇ ਮੇਰੇ ਮਾਰੀ ਚਪੇੜ ਕੰਨ ਤੇ, ਤੇ ਕਹਿੰਦਾ ਮੇਰੀਆਂ ਅੱਖਾਂ ਬੰਨ੍ਹ ਕੇ ਤੇ ਮੈਨੂੰ ਉਹਦਾ ਦੂਰ ਛੱਡ ਗਏ। ਹੁਣ ਇੱਥੋਂ ਤੱਕ ਦਾ ਵੀ ਮੈਨੂੰ ਰੋਕ ਕੇ, ਚਪੇੜਾਂ ਮਾਰ ਕੇ, ਅੱਖਾਂ ਬੰਨ੍ਹ ਕੇ ਮੈਨੂੰ ਦੂਰ 500 ਮੀਟਰ ਪਿੱਛੇ ਛੱਡੇ।
ਹੁਣ ਉਹੀ ਮੁਲਾਜ਼ਮ ਇਹਨੂੰ ਕਹਿੰਦਾ ਵੀ ਟਰੱਕ ਦੇ ਵਿੱਚ 18 ਡੈੱਡ ਬੋਡੀਆਂ ਸੀ ਤੇ ਕਹਿੰਦਾ ਵੀ ਹਰੀਕੇ ਵਾਲੇ ਹੈੱਡ ਤੇ ਬਹਿ ਕੇ ਉਹਨਾਂ ਨੇ ਵੱਢ ਵੱਢ ਕੇ ਸਿੱਟੀਆਂ। ਕੋਈ ਗੱਲ ਰਲਦੀ ਹੈ ਦੋਨੇ ਪਾਰਟ? ਸਿੱਟੀਆਂ, ਬਥੇਰੇ ਮੁੰਡੇ ਮਾਰੇ ਜਿੱਥੇ ਮਾਰੇ ਆ। ਮੈਂ ਡਿਨਾਈ ਨਹੀਂ ਕਰਦਾ ਇਸ ਚੀਜ਼ ਨੂੰ। ਜੇ ਨਾ ਮਾਰੇ ਹੁੰਦੇ, ਖਾਲੜਾ ਸਾਹਿਬ ਇੰਨੇ ਲਿਸਟ ਕਿੱਥੋਂ ਕੱਢਦੇ? ਹੁਣ ਜਿਹੜੇ ਉਹ ਸਰਕਾਰਾਂ ਦੇ ਵਾਰਸ ਅੱਗੇ ਗੱਲਾਂ ਕਰਦੇ ਆ, ਉਹਨਾਂ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ। ਉਹਨਾਂ ਦੇ ਰਾਜ ਭਾਗ ਦੇ ਵਿੱਚ ਤਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਨਾਲ ਕੀ ਹੋਇਆ, ਭਾਈ ਜਸਵੰਤ ਸਿੰਘ ਖਾਲੜਾ ਨਾਲ ਕੀ ਹੋਇਆ, ਗੁਰਨਾਮ ਸਿੰਘ ਵਡਾਲਾ ਜਿਉਂਦਾ ਫਿਰਦਾ, ਉਹਦੀ ਥਾਂ ਤੇ ਮੁੰਡਾ ਮਾਰਿਆ, ਕੁੜੀਆਂ ਨਾਲ ਥਾਣਿਆਂ 'ਚ ਕੀ ਕੁਛ ਲੇਡੀਜ਼ ਨਾਲ ਹੋਇਆ। ਅੱਜ ਉਹ ਕੁਛ ਤਾਂ ਨਹੀਂ ਹੋ ਰਿਹਾ। ਬਹੁਤ ਫਰਕ ਅੱਜ ਦੀ ਪੁਲਿਸ ਦਾ। ਹੁਣ ਜੇ ਤਾਂ ਅਪਰਾਧੀਆਂ ਤੇ ਸਖਤੀ ਕੀਤੀ ਹੈ ਤੇ ਪੁਲਿਸ ਤਾਂ ਵੀ ਮਾੜੀ ਆ, ਤੇ ਜੇ ਪਹਿਲਾਂ ਅਪਰਾਧ ਹੁੰਦਾ ਸੀਗਾ ਉਦੋਂ ਕਹਿੰਦੇ ਪੁਲਿਸ ਨਾਲ ਰਲੀ ਆ, ਸਰਕਾਰ ਕਰਾਉਂਦੀ ਆ। ਕਿਸੇ ਪਾਸੇ ਤਾਂ ਛੱਡੋ ਫਿਰ, ਜਿਹਦਾ ਕਿਸੇ ਦਾ ਮਾਰਿਆ ਹੁੰਦਾ ਨਾ ਨਜਾਇਜ਼, ਉਹਨੂੰ ਪੁੱਛ ਕੇ ਦੇਖਿਓ। ਇੱਕ ਬਟਾਲੇ ਦੇ ਕੋਲ ਟੂਰਨਾਮੈਂਟ ਦੇ ਵਿੱਚ ਇੱਕ ਬੱਚਾ ਮਾਰਤਾ ਸੀ ਨਜਾਇਜ਼, ਇਨਾਮ ਲੈਂਦਾ ਜਵਾਕ ਬਾਸਕਟਬਾਲ ਦਾ, ਕੱਲਾ ਮੁੰਡਾ ਸੀ ਉਹ, 16 ਸਾਲਾਂ ਦਾ ਜਵਾਕ। ਕਹਿੰਦੇ ਉਹਦੇ ਘਰਦਿਆਂ ਨੂੰ ਪੁੱਛਿਓ ਜਾ ਕੇ ਉਹ ਕੀ ਚਾਹੁੰਦੇ ਆ। ਇੱਥੇ ਇੱਕ NRI ਜੋੜਾ ਰਾਤ ਨੂੰ ਆਪਣੇ ਫਾਰਮ ਹਾਊਸ ਤੇ, ਆਪਦੇ ਖੇਤ, ਆਪਣੇ ਘਰ ਦੇ ਵਿੱਚ ਰਾਤ ਕੱਟਣ ਵਾਸਤੇ ਆਇਆ। ਕੋਹ ਕੋਹ ਕੇ ਮਾਰਤੇ ਦੋਨੇ ਲੁਟੇਰਿਆਂ ਨੇ। ਕਦੇ ਪੁੱਛਿਓ ਫਿਰ ਉਹ ਪਰਿਵਾਰ ਕੀ ਚਾਹੁੰਦਾ ਹੋਊਗਾ ਉਦੋਂ। ਉਹਨਾਂ ਨੂੰ ਪੁੱਛਿਓ ਵੀ ਪੁਲਿਸ ਨੇ ਕੀ ਕੀਤਾ। ਉਹ ਕਹਿ ਕੇ ਗਏ ਸੀ ਵੀ ਪੁਲਿਸ ਇਹੋ ਜਿਹੀ ਹੋਣੀ ਚਾਹੀਦੀ ਆ। ਜਿਹਦੇ ਨਾਲ ਹੋਈ ਹੁੰਦੀ, ਉਹਨੂੰ ਪੁੱਛ ਕੇ ਦੇਖਿਓ। ਤੀਜਾ ਆ ਗਿਆ ਸਾਡੇ ਆ ਪੱਤਰਕਾਰ ਭਾਈਚਾਰਾ। ਮੈਂ ਗੱਲ ਨਹੀਂ ਸੀ ਇਹਨਾਂ ਤੇ ਕਰਨੀ ਚਾਹੁੰਦਾ। ਇਹ ਪੱਤਰਕਾਰ ਪਤਾ ਨਹੀਂ ਕਿਹੜੀਆਂ ਡਿਗਰੀਆਂ ਇਹਨਾਂ ਨੇ ਕਿੱਥੋਂ ਲਈਆਂ, ਇਹ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ। ਪਿੱਛੇ ਸ਼ਹੀਦੀ ਦਿਹਾੜਾ ਚੱਲਦਾ ਸੀ ਸਾਹਿਬਜ਼ਾਦਿਆਂ ਦਾ, ਗੁਰੂ ਗ੍ਰੰਥ ਸਾਹਿਬ ਦੇ ਲਾਪਤਾ ਹੋਏ ਸਰੂਪਾਂ ਦੇ ਬਾਰੇ ਮੁੱਦਾ ਸਿੱਖ ਬੱਚੇ ਬੱਚੇ ਦੀ ਜ਼ੁਬਾਨ ਤੇ ਸੀ। ਇਹਨਾਂ ਨੂੰ ਉਹ ਮੁੱਦਾ ਇਹਨਾਂ ਪੱਤਰਕਾਰਾਂ ਨੂੰ ਕਿਤੇ ਨਜ਼ਰ ਨਹੀਂ ਆਇਆ। ਇਹਨਾਂ ਨੂੰ ਚਿੰਤਾ ਪਈ ਸੀ ਬਾਬੇ ਦਾ ਘੋੜਾ ਮੁਕਾਬਲੇ 'ਚੋਂ ਬਾਹਰ ਹੋ ਗਿਆ। ਤੇ ਬਾਬਾ ਵੀ ਉੱਥੇ ਜਾ ਕੇ ਇਹਨਾਂ ਦੀ ਉਹ ਹਯਾ ਲਾਹੁੰਦਾ ਸੀਗਾ, ਉਹ ਖੇੜੀ ਵਾਲਾ ਕਹਿੰਦਾ ਸੀ 34 ਬਾਹਰ ਖੜ੍ਹੇ ਆ ਜੀ, ਕਹਿੰਦਾ ਮੈਥੋਂ ਟਾਈਮ ਮੰਗਦੇ ਆ। ਜਿੱਥੋਂ ਦੇ ਪੱਤਰਕਾਰਾਂ ਨੂੰ ਆਪਦੀ ਸਟੇਟ ਦੇ ਅਹਿਮ ਮੁੱਦਿਆਂ ਤੋਂ ਜ਼ਰੂਰੀ ਇੱਕ ਘੋੜਾ ਮੁਕਾਬਲੇ ਚੋਂ ਨਿਕਲ ਗਿਆ, ਜਿੱਥੇ ਕਿ ਨਾ ਕੋਈ ਸਰਕਾਰ ਦਾ ਲੈਣਾ ਦੇਣਾ, ਨਾ ਕਿਸੇ ਜਥੇਬੰਦੀ ਦਾ ਲੈਣਾ ਦੇਣਾ। ਉੱਥੇ ਇੱਕ ਅਕਾਲੀ ਦਲ ਵਾਰਸ ਦਾ ਪ੍ਰਧਾਨ ਵੀ ਕਹਿੰਦਾ ਸੀ ਸਰਕਾਰ ਨੇ ਧੱਕਾ ਕਰਤਾ, ਕਹਿੰਦਾ ਪੰਜਾਬ ਸ਼ਿੰਗਾਰ ਮੁਕਾਬਲੇ ਚੋਂ ਬਾਹਰ ਹੋ ਗਿਆ। ਹੁਣ ਇਹ ਭਲੇ ਮਾਨਸ ਨੂੰ ਨਹੀਂ ਪਤਾ ਵੀ ਸਰਕਾਰ ਦਾ ਉੱਥੇ ਕੀ ਲੈਣਾ ਦੇਣਾ ਸੀ।
ਬੀਬੀ ਭੱਠਲ ਇੱਕ ਬਿਆਨ ਦਿੰਦੀ ਆ, ਇਹ ਪੱਤਰਕਾਰੀ ਦੀ ਮੈਂ ਗੱਲ ਕਰਦਾ ਜਿਹੜੀ ਮੈਂ ਇਹ ਗੱਲ ਕੀਤੀ ਆ। ਕੋਈ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਨਾਲ ਮਤਲਬ ਨਹੀਂ, ਕੋਈ ਸ਼ਹੀਦੀ ਦਿਹਾੜੇ ਚੱਲਦੇ ਸੀ, ਕੋਈ ਮਤਲਬ ਨਹੀਂ ਕਿਸੇ ਕੋਈ ਨੌਜਵਾਨ ਨੂੰ ਕੋਈ ਚੰਗੀ ਸੇਧ ਦੇਣ ਵਾਲੀ ਵੀਡੀਓ ਕਰ ਲਈਏ ਨਾ, ਬਾਬੇ ਦੇ ਘੋੜੇ ਦਾ ਫਿਕਰ ਸੀ। ਇੱਲਾਂ ਵਾਂਗੂ ਬਹਿ ਕੇ ਜਾ ਕੇ ਉੱਥੇ, ਕਾਰਨ ਕੀ? ਇੱਕ ਵਿਊ, ਚਾਰ ਛਿੱਲੜ, ਕਿਸੇ ਨੂੰ ਕੋਈ ਹਮਦਰਦੀ ਨਹੀਂ। ਜੇ ਪੱਤਰਕਾਰੀ ਨਾਲ ਧੱਕਾ ਦੇਖਣਾ ਨਾ, ਤੇ ਮੋਗੇ ਆਇਓ, ਇੱਕ ਕ੍ਰਿਸ਼ਨ ਜੁਨੇਜਾ ਪੱਤਰਕਾਰ ਹੁੰਦਾ ਸੀਗਾ ਪੁਰਾਣੀ ਕਚਹਿਰੀ ਦੇ ਸਾਹਮਣੇ, ਇੱਕ ਬਹੁਤ ਵੱਡੇ ਇੱਕ ਲੀਡਰ ਦੀ ਨੂੰਹ ਉਹਦੇ ਮੁੰਡੇ ਨੂੰ ਅੰਦਰ ਤਾੜ ਕੇ ਭੱਜ ਗਈ ਸੀ ਕੈਨੇਡਾ ਨੂੰ। ਉਹ ਉੱਥੇ ਪੱਤਰਕਾਰ ਦੇ ਪੀਸੀਓ ਤੋਂ ਫੋਨ ਕਰਦਾ ਸੀ ਉੱਥੇ, ਉਹਨੂੰ ਲੱਗਿਆ ਵੀ ਇਹ ਮੁਸੀਬਤ 'ਚ ਫਸੀ ਹੋਈ ਕੁੜੀ ਆ, ਉਹਨੇ ਦਿੱਲੀ ਨੂੰ ਟੈਕਸੀ ਕਰਾਤੀ ਉਹਨੂੰ। ਇੰਨਾ ਹੀ ਕਸੂਰ ਸੀ ਉਹਦਾ, ਇੱਕ ਉਹਨੇ ਗੱਲ ਕਰਾਤੀ, ਇੱਕ ਦਿੱਲੀ ਨੂੰ ਟੈਕਸੀ ਕਰਾਤੀ। ਤੇ ਜੋ ਕੁਝ ਉਸ ਪੱਤਰਕਾਰ ਦੇ ਪਰਿਵਾਰ ਨਾਲ ਹੋਇਆ ਤੇ ਸਾਹ ਨਹੀਂ ਕਿਸੇ ਨੇ ਕੱਢਿਆ, ਜਾ ਕੇ ਪੁੱਛਿਓ ਕਦੇ ਉੱਥੇ ਮੋਗੇ। ਡੇ ਨਾਈਟ ਚੈਨਲ ਹੁੰਦਾ ਸੀ, ਕਿੱਧਰ ਗਿਆ? ਪੰਜਾਬ ਟੂਡੇ ਚੈਨਲ ਹੁੰਦਾ ਸੀ, ਕਿੱਧਰ ਗਿਆ? ਕਦੇ ਨਹੀਂ ਇਹਨਾਂ ਦੀ ਜ਼ਬਾਨ ਖੁੱਲ੍ਹਦੀ। ਬੇਅਦਬੀ ਵਾਲੇ ਕੇਸ ਦਿੱਲੀ ਸ਼ਿਫਟ ਹੋ ਗਏ, ਕਦੇ ਕਿਸੇ ਦੀ ਜ਼ਬਾਨ ਨਹੀਂ ਖੁੱਲ੍ਹੀ। ਹਰ ਚੀਜ਼ ਮਤਲਬ ਨਿੱਜ ਪ੍ਰਸਤ ਵਿੱਚ ਦੇਖਦੇ ਫਿਰਨਾ ਵੀ ਨਿੱਜੀ ਮੁਖਾਲਫਤ ਕਿੱਥੇ ਚੱਲਦੀ ਆ। ਕਿਸੇ ਨੇ ਸੱਦ ਕੇ ਚਾਹ ਪਿਆਤੀ, ਉਹਦੇ ਗੁਣ ਗਾਈ ਜਾਂਦੇ ਆ। ਕਿਸੇ ਨੇ ਦੀਵਾਲੀ ਵਾਲੇ ਦਿਨ ਇੱਕ ਗਿਫਟ ਦੇਤਾ, ਉਹਦੇ ਗੁਣ ਭੁੱਲ ਗਏ ਸਭ ਕੁਝ। ਇਹ ਪੱਤਰਕਾਰੀ ਦਾ ਸਾਡੀ ਦਾ ਹਾਲ ਅੱਜ ਦੀ ਦਾ। ਹੁਣ ਆਹ ਬੀਬੀ ਭੱਠਲ ਦਾ ਬਿਆਨ ਸੁਣਿਓ, ਇਹਦੇ ਤੇ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇਵਾਂਗਾ ਵੀ ਇਹ ਲੀਡਰ ਤੇ ਅਫਸਰਸ਼ਾਹੀ ਤੋਂ ਕੀ ਕੁਛ ਕਰਾਉਂਦੇ ਆ। ਉਹ 'ਚ ਕਸੂਰਵਾਰ ਅਸੀਂ ਵੀ ਆ। ਅਸੀਂ ਵੋਟ ਪਾ ਕੇ ਇਹਨਾਂ ਲੋਕਾਂ ਨੂੰ ਚੁਣਦੇ ਆ, ਇਹਨਾਂ ਨੂੰ ਪਾਵਰ ਦਿੰਦੇ ਆ, ਤੇ ਇਹ ਆਪਣੀ ਪਾਵਰ ਦਾ ਮਿਸਯੂਜ਼ ਕੀ ਕਰਦੇ ਆ, ਪਹਿਲਾਂ ਇਹ ਸੁਣਿਓ। ਸੁਣ ਤੁਸੀਂ ਸਾਰਿਆਂ ਨੇ ਲਈ ਹੋਣੀ, ਮੈਂ ਇੱਕ ਐਗਜ਼ਾਮਪਲ ਤੌਰ ਤੇ ਤੁਹਾਨੂੰ ਸੁਣਾਉਣ ਲੱਗਿਆ, ਫਿਰ ਆਪਾਂ ਇਹਦੇ ਤੇ ਥੋੜ੍ਹੀ ਜਿਹੀ ਇਹ ਤੇ ਐਗਜ਼ਾਮਪਲ ਦੇਵਾਂਗੇ।
ਸਾਰਿਆਂ ਤਰ੍ਹਾਂ ਦੇ ਸੀਗੇ।
ਲੀਡਰ ਵੀ ਸੀਗੇ, ਪੋਲੀਟੀਸ਼ੀਅਨ ਵੀ ਸੀ।
ਦੋ ਕੁ ਬਾਜ਼ਾਰਾਂ ਚ ਲਾਵਾਂਗੇ, ਤਿੰਨ ਕੁ ਇੱਥੇ ਕੁ ਚਲਾਵਾਂਗੇ, ਚਾਰ ਕੁ ਤਾਂ ਟ੍ਰੇਨਾਂ 'ਚ ਬੰਬ ਚਲਾਵਾਂਗੇ। ਅਸੀਂ ਦੋ ਕੁ ਬਾਜ਼ਾਰਾਂ ਚ ਲਾਵਾਂਗੇ, ਤਿੰਨ ਕੁ ਇੱਥੇ ਕੁ ਚਲਾਵਾਂਗੇ, ਫਲਾਨਾ ਕਰਾਂਗੇ ਤੇ ਦਹਿਸ਼ਤ ਪੈ ਜੂ, ਐਂ ਕਰੂ ਤੇ ਵੋਟਰ ਫਿਰ ਸਾਡੀ ਮਰਜ਼ੀ ਦੇ ਭੁਗਤਾਵਾਂਗੇ।
ਇਹ ਅਫਸਰ ਕਹਿ ਰਹੇ ਸੀ ਤੁਹਾਨੂੰ?
ਬਸ ਸਭ ਕੁਝ ਹੀ ਸੀ ਵਿੱਚ ਰਲਵਾਂ ਮਿਲਵਾਂ, ਸਾਰਿਆਂ ਤਰ੍ਹਾਂ ਦੇ ਸੀਗੇ।
ਲੀਡਰ ਵੀ ਸੀਗੇ, ਪੋਲੀਟੀਸ਼ੀਅਨ ਵੀ ਸੀ ਉਦੋਂ ਦੇ?
ਦੇਖੋ, ਕਈ ਹੁੰਦੇ ਆ ਇਸ ਤਰ੍ਹਾਂ ਦੀ, ਹਰ ਚੀਜ਼ਾਂ ਹੁੰਦੀਆਂ, ਕਈ ਗੱਲਾਂ ਹੁਣ ਇਸ ਤਰ੍ਹਾਂ ਦੀਆਂ ਸੀਰੀਅਸ ਗੱਲਾਂ ਨੇ ਜਿਨ੍ਹਾਂ ਨੂੰ ਮੈਂ ਸਮਝਦੀ ਹਾਂ ਕਿਸੇ ਉਹੋ ਜਿਹੇ ਪਲੇਟਫਾਰਮ ਤੇ ਹੁੰਦਾ ਹੈ।
ਤੇ ਇਹੀ ਅਫਸਰਾਂ ਨੇ ਤੇ ਗਾਂਹ ਜਾ ਕੇ ਹੋਰ ਜਿਹੜੇ
ਹੁਣ ਜਿਹੜੀ 1992 ਦੇ ਵਿੱਚ ਬੇਅੰਤ ਸਿੰਘ ਦੀ ਗੌਰਮੈਂਟ ਬਣਦੀ ਆ, ਉਹ ਸਭ ਨੂੰ ਪਤਾ ਵੀ ਉਹ ਕਿਵੇਂ ਬਣੀ ਸੀ। ਅਸੀਂ ਉਦੋਂ ਨਵੇਂ ਨਵੇਂ ਭਰਤੀ ਹੋਏ ਸੀ, ਮੇਰੀ ਪੱਤੋ ਹੀਰਾ ਸਿੰਘ ਸਾਡੀ ਡਿਊਟੀ ਸੀ।
ਬਹੁਤ ਵੱਡੀ ਗਿਣਤੀ 'ਚ ਸਾਥੋਂ ਮੁਲਾਜ਼ਮਾਂ ਤੋਂ ਤੇ ਜਿਹੜਾ ਸਟਾਫ ਸੀਗਾ ਉਹਨਾਂ ਤੋਂ ਵੋਟਾਂ ਪਵਾਈਆਂ ਸੀ ਤੇ ਮੇਰਾ ਖਿਆਲ ਹੈ ਪਿੰਡ ਦੇ ਵਿੱਚੋਂ 17-18 ਵੋਟਾਂ ਵੀ ਨਹੀਂ ਪਈਆਂ ਸੀ। 300-300, 400-400 ਵੋਟ ਤੇ ਐਮਐਲਏ ਬਣੇ। ਇੱਕ ਖੜ੍ਹੀ ਕੀਤੀ ਗਈ ਇੱਕ ਸਰਕਾਰ ਤਸ਼ੱਦਦ ਕਰਨ ਵਾਸਤੇ। ਫਿਰ ਇਹ ਅਗਲੀ ਇਹ ਗੱਲ ਕਰਦੇ ਵੀ ਇਹ ਹੁਣ ਵੀ ਅਸੀਂ ਇੱਕ ਦੋ ਬਲਾਸਟ ਕਰਾ ਦਿਆਂਗੇ ਜੀ, ਤੁਹਾਡੀ ਸਰਕਾਰ ਦੁਬਾਰਾ ਫਿਰ ਬਣ ਜੂ। ਫਿਰ ਜਾਂ ਤਾਂ ਬੀਬੀ ਭੱਠਲ ਜਨਤਕ ਕਰਨ ਉਹਨਾਂ ਅਫਸਰਾਂ ਦੇ ਨਾਂ, ਉਹਨਾਂ ਲੀਡਰਾਂ ਦੇ ਨਾਂ ਜਿਹੜੇ ਇਸ ਸਾਰੀ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ। ਗੁਰਮੀਤ ਸਿੰਘ ਪਿੰਕੀ ਦੀਆਂ ਇੰਟਰਵਿਊਆਂ ਕੁਛ ਪਈਆਂ, ਉਹਦੇ ਵਿੱਚ ਉਹਨਾਂ ਨੇ ਕਲੀਅਰ ਕੱਟ ਦੱਸਿਆ ਵੀ ਕਿਹੜੇ ਕਿਹੜੇ ਮਿਨਿਸਟਰ ਦੇ ਘਰੋਂ ਕਿਹੜੇ ਕਿਹੜੇ ਜਿਹੜੇ ਆ ਕਾਤਲ ਨਿਕਲਦੇ ਰਹੇ ਕਤਲ ਕਰਨ ਵਾਸਤੇ, ਕਿਹਨਾਂ ਦੇ ਭੇਸ 'ਚ ਨਿਕਲਦੇ ਰਹੇ, ਉਹ ਵੀ ਸਭ ਦੱਸਿਆ। ਜਥੇਦਾਰ ਗੁਰਦੇਵ ਸਿੰਘ ਕਾਉਂਕੇ, ਭਾਈ ਜਸਵੰਤ ਸਿੰਘ ਖਾਲੜਾ ਦਾ ਤੁਹਾਡੇ ਸਾਹਮਣੇ ਪਿਆ ਸਾਰਾ ਕੁਝ। ਜਿਹੜੀ ਗੱਲ ਹੈ ਉਹਨੂੰ ਡਿਨਾਈ ਨਹੀਂ ਕਰਾਂਗੇ। ਲੁਧਿਆਣੇ ਦੇ ਵਿੱਚ ਇੱਕ ਅਕਾਲੀ ਲੀਡਰ, ਵਿਰੋਧੀ ਧਿਰ ਦਾ ਨੇਤਾ, ਕਿਸੇ ਲੀਡਰ ਦੇ ਘਰੇ ਬੈਠਾ ਮੀਟਿੰਗ ਕਰ ਰਿਹਾ, ਉੱਥੇ ਜਥੇਦਾਰ ਨੂੰ ਤਸ਼ੱਦਦ ਹੋ ਰਿਹਾ। ਵਿਰੋਧੀ ਧਿਰ ਦਾ ਕੀ ਫਰਜ਼ ਹੁੰਦਾ? ਆਪਦੇ ਲੋਕਾਂ ਦੀ ਰਾਖੀ ਕਰਨੀ ਔਰ ਉਹਨਾਂ ਦੇ ਮੁੱਦਿਆਂ ਨੂੰ ਚੁੱਕਣਾ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨੀ। ਸਾਧ ਲਾਣਾ, ਉਹ ਵੀ ਉਦੋਂ ਉਸੇ ਲਾਈਨ 'ਚ ਖੜ੍ਹਾ ਸੀ। ਬਾਬਾ ਘਾਲਾ ਹੁਣ ਮੰਨਿਆ ਇੱਕ ਇੰਟਰਵਿਊ ਦੇ ਵਿੱਚ, ਜਦੋਂ ਮੈਂ ਇੰਟਰਵਿਊ ਦਿੱਤੀਆਂ ਤੇ ਮੈਂ ਉਹਦਾ ਨਾਂ ਜਨਤਕ ਕੀਤਾ ਵੀ ਬਾਬਾ ਘਾਲਾ ਅੰਦਰ ਆਇਆ, ਵੇਖ ਕੇ ਗਿਆ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਹਾਲਤ ਨੂੰ। ਕਿਸੇ ਅਫਸਰ ਨੇ ਵੀ ਕਿਹਾ ਸੀ ਕੋਈ ਧਰਨਾ ਧੁਰਨਾ ਹੀ ਲਾ ਦਿਓ ਬਾਬਾ ਜੀ। ਪਹਿਲਾਂ ਨਹੀਂ ਮੰਨਿਆ, ਫਿਰ ਮੇਰੀ ਇੰਟਰਵਿਊ ਤੇ ਕਿਸੇ ਨੇ ਸਵਾਲ ਕੀਤਾ ਸੀ, ਫਿਰ ਮੰਨ ਗਿਆ, ਕਹਿੰਦਾ ਮੈਂ ਗਿਆ। ਹੁਣ ਜਿਹੜੇ ਸਾਧ ਇਹ ਗੱਲ ਕਹਿੰਦੇ ਹੋਣ ਵੀ ਬੇਅੰਤ ਸਿੰਘ ਨੂੰ ਵਰ ਦਿੱਤਾ ਸੀ ਵੀ ਤੇਰੀ ਸਰਕਾਰ ਬਣੂਗੀ ਤੇ ਪੰਜਾਬ ਚੋਂ ਗੰਦ ਸਾਫ਼ ਕਰੇਂਗਾ, ਹੁਣ ਤੁਸੀਂ ਦੇਖ ਲਓ, ਉੱਥੇ ਨੱਕ ਰਗੜਨ ਵਾਲੇ ਵੀ ਸਿੱਖ ਹੀ ਹੈ ਇਹਨਾਂ ਸਾਧਾਂ ਦੇ ਅੱਗੇ। ਅਫਵਾਹਾਂ ਇਵੇਂ ਹੀ ਫੈਲਦੀਆਂ। ਹੁਣ ਮੈਂ ਤੁਹਾਨੂੰ ਇਹਦੇ ਤੇ ਇੱਕ ਐਗਜ਼ਾਮਪਲ ਦਿੰਦਾ ਲੁਧਿਆਣੇ ਦੀ। ਇੱਕ ਹੌਜ਼ਰੀ ਕਾਰੋਬਾਰੀ ਨੇ ਲੁਧਿਆਣੇ ਦੇ ਬਹੁਤ ਵੱਡੇ, ਇੱਕ ਕਾਮਨਵੈਲਥ ਗੇਮਾਂ ਦੇ ਟਰੈਕ ਸੂਟਾਂ ਦਾ ਉਹਨਾਂ ਨੂੰ ਆਰਡਰ ਮਿਲਦਾ। ਇਹ ਸ਼ਾਇਦ 93 ਜਾਂ 94 ਦੀ ਗੱਲ ਆ। ਮਾਸਕੋ ਤੋਂ ਕੋਈ ਆਰਡਰ ਮਿਲਦਾ ਉਹਨਾਂ ਨੂੰ ਤੇ ਉਹ ਜਦੋਂ ਆਰਡਰ ਉਹਨਾਂ ਨੂੰ ਮਿਲ ਜਾਂਦਾ ਹੈ, ਕਿਉਂਕਿ ਉਹ ਅਰਬਾਂ ਰੁਪਈਆਂ 'ਚ ਆਰਡਰ ਸੀ, ਕਿਉਂਕਿ ਜਿਹੜੇ ਉਹ ਟਰੈਕ ਸੂਟ ਤਿਆਰ ਹੁੰਦੇ ਬਹੁਤ ਕੋਸਟਲੀ ਹੁੰਦੇ ਆ। ਉਹਨਾਂ ਨੇ ਫਿਰ ਕੀ ਕੀਤਾ, ਲੁਧਿਆਣੇ ਦੇ ਵਿੱਚ ਜਿਹੜੀਆਂ ਛੋਟੀਆਂ ਫੈਕਟਰੀਆਂ ਸੀਗੀਆਂ ਉਹ ਸਾਰੀਆਂ ਹਾਇਰ ਕਰ ਲਈਆਂ ਉਹਨਾਂ ਨੇ ਵੀ ਜਿਹੜੀਆਂ ਤਿੰਨੇ ਸ਼ਿਫਟਾਂ ਲੱਗਣਗੀਆਂ ਤੇ ਕੱਪੜਾ ਵੀ ਸਾਡਾ, ਤਾਗਾ ਵੀ ਸਾਡਾ, ਕੱਟ ਕੇ ਵੀ ਪੀਸ ਅਸੀਂ ਦੇਣੇ ਆ, ਵੀ ਤੁਸੀਂ ਸਿਰਫ ਸਟਿਚਿੰਗ ਕਰਨੀ ਤੇ ਆਪਦੀ ਪੇਮੈਂਟ ਲੈਣੀ ਹੈ।
ਅਫਸਰਾਂ ਨੂੰ ਪਤਾ ਲੱਗ ਗਿਆ, ਕਿਸੇ ਲੀਡਰ ਨੂੰ ਪਤਾ ਲੱਗਿਆ, ਉਹਨੇ ਅਫਸਰਾਂ ਦੀ ਡਿਊਟੀ ਲਾਈ। ਹੁਣ ਬਿਹਤਰ ਆ ਵੀ ਅਫਸਰ ਡੀਸੀ ਤੇ ਐਸਐਸਪੀ ਵੱਡੇ ਹੁੰਦੇ ਸੀ ਉਸ ਵੇਲੇ। ਕਹਿੰਦੇ ਵੀ ਇਹਨਾਂ ਨੂੰ ਕੁੱਟੋ ਗਲ ਇਹਨਾਂ ਦਾ। ਹੁਣ ਵੰਗਾਰ ਸ਼ਬਦ ਇੱਥੇ ਫੱਬਦਾ ਨਹੀਂ, ਫਿਰੌਤੀ ਹੀ ਕਹਿਣੀ ਪਊਗੀ। ਉਹਨਾਂ ਨੂੰ ਕਰੋੜਾਂ ਰੁਪਈਆਂ ਦੇ ਵਿੱਚ ਉਹਨਾਂ ਤੋਂ ਫਿਰੌਤੀ ਮੰਗੀ ਗਈ। ਉਹ ਜਵਾਬ ਦੇ ਕੇ ਕਹਿੰਦੇ ਵੀ ਅਸੀਂ ਨਹੀਂ ਦੇ ਸਕਦੇ। ਉਹਨਾਂ ਨੂੰ ਇਹ ਸੀ ਵੀ ਇੰਟਰਨੈਸ਼ਨਲ ਪੱਧਰ ਦਾ ਆਰਡਰ ਹੈ ਤੇ ਵੱਡੇ ਪੱਧਰ ਤੇ ਸਾਡੀ ਸਪੋਰਟ ਹੈਗੀ ਆ, ਵੀ ਸਾਨੂੰ ਕੀ ਕਰ ਲੈਣਗੇ ਇਹ। ਉਦੋਂ ਫਿਰ ਜਿਹੜੀ ਹੁਣ ਬੀਬੀ ਭੱਠਲ ਕਹਿੰਦੀ ਵੀ ਸਾਰਾ ਕੁਛ ਹੀ ਸੀ, ਕਹਿਣ ਦਾ ਮਤਲਬ ਵਿੱਚੇ ਲੀਡਰ, ਅਫਸਰ, ਬਿਊਰੋਕਰੇਟ, ਦੂਜਾ ਲੀਡਰਸ਼ਿਪ ਆ ਗਈ, ਪੋਲੀਟੀਸ਼ੀਅਨ, ਬਿਊਰੋਕਰੇਟ, ਜਦੋਂ ਇਹ ਰਲ ਜਾਂਦੇ ਆ ਫਿਰ ਇਹ ਧੰਦਾ ਚੱਲਦਾ। ਫਿਰ ਉੱਥੇ ਕਿਸੇ ਪੁਲਿਸ ਅਫਸਰ ਦੀ ਡਿਊਟੀ ਲਾਈ ਜਾਂਦੀ ਹੈ ਵੀ ਇੱਥੇ ਫਾਇਰਿੰਗ ਕਰਨੀ ਹੈ ਰਾਤ ਨੂੰ ਤੂੰ। ਹੋ ਸਕਿਆ ਤੇ ਇੱਕ ਦੋ ਮਜ਼ਦੂਰਾਂ ਦੀ ਜਦੋਂ ਇਹ ਸ਼ਿਫਟ ਖਤਮ ਹੋ ਗਈ, ਕਰਨੀ ਉਦੋਂ ਆ ਰਾਤ ਦੀ, ਕਿਉਂਕਿ ਫੈਕਟਰੀਆਂ ਤਿੰਨੇ ਸ਼ਿਫਟਾਂ ਲਾਉਣ ਲੱਗ ਗਈਆਂ, ਕੰਮ ਜੰਗੀ ਪੱਧਰ ਤੇ ਚੱਲਣ ਲੱਗ ਪਿਆ। ਫਿਰ ਉਹ ਜਾਂਦੇ ਆ ਰਾਤ ਨੂੰ ਫਾਇਰਿੰਗ ਕਰਦੇ ਆ, ਇੱਕ ਦੋ ਮਜ਼ਦੂਰਾਂ ਦੇ ਲੱਤਾਂ 'ਚ ਗੋਲੀਆਂ ਮਾਰ ਦਿੰਦੇ ਆ ਤੇ ਡੀਸੀ ਸਾਹਿਬ 144 ਲਾ ਕੇ ਰਾਤ ਦੀਆਂ ਦੋਨੋਂ ਸ਼ਿਫਟਾਂ ਬੰਦ ਕਰਾ ਦਿੰਦੇ ਆ। ਹੁਣ ਟੈਂਡਰ ਉਹਨਾਂ ਨੇ ਵਿਚਾਰਿਆਂ ਨੇ ਜਿਹੜਾ ਸੀਗਾ ਉਹ ਇਨ ਟਾਈਮ ਦੇਣਾ ਸੀ। ਹੁਣ ਜਿਹੜਾ ਕੰਮ 7 ਦਿਨਾਂ 'ਚ ਹੋਣਾ ਸੀ, ਹੁਣ ਦੋ ਸ਼ਿਫਟਾਂ ਬੰਦ ਹੋਣ ਦੇ ਨਾਲ ਉਹ 21 ਦਿਨਾਂ 'ਚ ਹੋਣਾ। ਉਹ ਵਿਚਾਰੇ ਕਹਿੰਦੇ ਵੀ ਆਪਾਂ ਤਾਂ ਮਾਰੇ ਗਏ ਬਿਲਕੁਲ ਹੀ, ਐਡਾ ਵੱਡਾ ਘਾਟਾ, ਐਡਾ ਵੱਡਾ ਟੈਂਡਰ ਕਿਵੇਂ ਦੇਵਾਂਗੇ? ਗੋਡਣੀਆਂ ਭਾਰ ਹੋ ਕੇ ਉਹਨਾਂ ਤੋਂ ਫਿਰ ਉਹ ਤੋਂ ਵੱਧ ਲਈ ਗਈ ਜਿੰਨੀ ਉਹਨਾਂ ਨੂੰ ਦੱਸੀ ਸੀ। ਕਰ ਲੈ ਜਾਂਚ ਜੇ ਝੂਠ ਹੋਵੇ ਤਾਂ। ਇਹ ਗੱਲ ਖੁਦ ਮੈਨੂੰ ਗੁਰਮੀਤ ਸਿੰਘ ਪਿੰਕੀ ਨੇ ਦੱਸੀ ਸੀ, ਕਿਉਂਕਿ ਅਸੀਂ ਟ੍ਰੇਨਿੰਗ ਇਕੱਠਿਆਂ ਨੇ ਕੀਤੀ। ਜਦੋਂ ਅਵਤਾਰ ਸਿੰਘ ਗੋਲੇ ਵਾਲਾ ਕਾਂਡ ਹੁੰਦਾ, ਉਦੋਂ ਉਹ ਜਲੰਧਰ ਤੋਂ ਬਦਲ ਕੇ ਮੋਗਾ ਸੀਆਈਏ ਇੰਚਾਰਜ ਲੱਗ ਚੁੱਕੇ ਸੀ, ਮੋਗੇ ਆ ਚੁੱਕੇ ਸੀ ਤੇ ਮੈਂ ਉਦੋਂ ਦਫ਼ਤਰ ਐਸਐਸਪੀ ਦੇ ਨਾਲ ਪੋਸਟਿੰਗ ਹੁੰਦੀ ਸੀ। ਚਲੋ ਸਾਡੇ ਕੋਲ ਬੈਠੇ ਰਹਿੰਦੇ ਸੀ ਆ ਕੇ ਦਫ਼ਤਰ 'ਚ। ਉਦੋਂ ਬਾਅਦ ਉਹਨਾਂ ਦਾ ਇੱਕ ਗੋਲੇ ਵਾਲਾ ਕਾਂਡ ਹੋ ਜਾਂਦਾ, ਫਿਰ ਜੋ ਕੁਛ ਅੱਗੇ ਹੋਇਆ, ਬੇਸਿਕਲੀ ਉਹਦੇ ਵਿੱਚ ਵੀ ਕੁਛ ਗੱਲਾਂ ਜਿਹੜੀਆਂ ਉਹ ਬੋਲ ਕੇ ਗਏ, ਕੁਛ ਸੱਚ ਸੀ। ਚਲੋ ਆਪਾਂ ਉੱਧਰ ਨਹੀਂ ਜਾਣਾ, ਆਪਾਂ ਅੱਜ ਆਪਣੀ ਗੱਲ ਦੇ ਉੱਤੇ ਰਹੀਏ। ਹੁਣ ਤੀਸਰੀ ਗੱਲ, ਇੱਕ ਆ ਹਰਿਆਣੇ ਦਾ ਆਗੂ ਆ ਮੁੰਡਾ, ਇਹਨੂੰ ਪੰਜਾਬ ਦਾ ਬਾਹਲਾ ਫਿਕਰ ਹੈ ਤੇ ਜਿਹੜੀ ਸਟੇਟ ਵਿੱਚ ਰਹਿੰਦਾ ਉਹਦਾ ਇਹਨੂੰ ਫਿਕਰ ਨਹੀਂ ਹੈਗਾ। ਇਹਨੂੰ ਵੀ ਕਹਿੰਦੇ ਨੂੰ ਤੂੰ ਆਪ ਦਾ ਫਿਕਰ ਕਰ ਲੈ, ਪੰਜਾਬ ਦੀ ਛੱਡ। ਇਹ ਕੀ ਆਂਹਦਾ ਸੁਣਿਓ।
ਕਿਸੇ ਉਸ
ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ, ਇਹ ਠੀਕ ਹੈ।
ਯਾਦ ਆ, ਸਭ ਨੂੰ ਘਸੀਟਿਆ ਜਾਊਗਾ। ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਲਿਸਟਾਂ ਬਣਾਓ, ਚਾਹੇ ਕੋਈ ਛੋਟਾ ਪੁਲਿਸ ਵਾਲਾ ਜਾਂ ਕੋਈ ਵੱਡਾ ਪੁਲਿਸ ਵਾਲਾ ਆ, ਭਾਈ ਲਿਸਟਾਂ ਬਣਾਓ ਇਹਨਾਂ ਦੀ, ਹੈ ਨਾ? ਠੀਕ ਹੈ ਨਾ? ਇਹਨਾਂ ਨੂੰ ਘਸੀਟਾਂਗੇ ਜਦੋਂ ਦੇਸ਼ ਪੰਜਾਬ ਆਜ਼ਾਦ ਹੋਊਗਾ ਨਾ, ਇਹਨਾਂ ਨੂੰ ਕੋਰਟਾਂ ਦੇ ਅੰਦਰ।
ਚਲੋ ਜੀ, ਜਦੋਂ ਦੇਸ਼ ਪੰਜਾਬ ਆਜ਼ਾਦ ਹੋਇਆ ਉਦੋਂ ਲਿਸਟਾਂ ਬਣਾਓ ਤੇ ਆਪਾਂ ਖਿੱਚਾਂਗੇ।
31 ਤਰੀਕ ਨੂੰ
ਭਾਈ, ਜਿਹੜੀਆਂ ਹਰਿਆਣੇ ਵਾਲਿਆਂ ਨੇ ਤੇਰੇ ਨਾਲ ਬਥੇਰਾ ਕੁਝ ਕੀਤਾ, ਤੂੰ ਆਪ ਹੀ ਦੱਸਦਾ ਸੀ, ਪਹਿਲਾਂ ਉਹਨਾਂ ਵਾਲੀ ਲਿਸਟ ਬਣਾ ਲਾ। ਹਰਿਆਣੇ 'ਚ ਜਾ ਕੇ ਤੁਹਾਡੀ ਜੀਭ ਨਹੀਂ ਖੁੱਲ੍ਹਦੀ, ਪੰਜਾਬ 'ਚ ਆ ਕੇ ਤੁਸੀਂ ਬੜ੍ਹਕਾਂ ਮਾਰਦੇ ਆ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਓ। ਤੂੰ ਤਾਂ ਬਿਆਨ ਦੇ ਕੇ ਨਿਕਲ ਗਿਆ ਤੇ ਇੱਥੇ ਲਿਸਟਾਂ ਬਣਾਉਣ ਵਾਲੇ ਵਿਚਾਰਿਆਂ ਨੂੰ ਪਤਾ ਨਹੀਂ ਕੀ ਕੁਝ ਭੁਗਤਣਾ ਪੈਣਾ। ਜਿਵੇਂ ਉਹ ਪੰਨੂ ਨੇ ਉੱਥੋਂ ਖਾਲਿਸਤਾਨੀ ਬੈਠਾ ਕਹਿੰਦਾ ਸੀ ਨਾ ਮੋਗੇ, ਜਿਨ੍ਹਾਂ ਨੇ ਝੰਡਾ ਚੜ੍ਹਾਇਆ ਸੀ, ਤੇ ਉਹ ਪਰਿਵਾਰ ਨੂੰ ਜਾ ਕੇ ਪੁੱਛਿਓ ਜੇ ਬਾਅਦ ਵਿੱਚ ਕਿਸੇ ਨੇ ਪਾਣੀ ਦਾ ਗਲਾਸ ਵੀ ਪੁੱਛਿਆ ਹੋਵੇ ਉਹ ਪਰਿਵਾਰ ਨੂੰ ਜਾ ਕੇ, ਤੇ ਮੁੜ ਕੇ ਜੇਲ੍ਹ ਦੇ ਵਿੱਚ ਕੋਈ 2 ਕਿਲੋ ਗੰਢੇ ਵੀ ਦੇਣ ਗਿਆ ਹੋਵੇ ਪੰਨੂ ਦਾ ਬੰਦਾ। ਨੌਜਵਾਨੋ, ਬਚੋ ਇਹੋ ਜਿਹੇ ਲੋਕਾਂ ਤੋਂ, ਬਚੋ ਇਹਨਾਂ ਲੋਕਾਂ ਤੋਂ। ਤੇ ਤਰਸੇਮ ਸਿੰਘ ਜੀ ਜਿਹੜੇ ਇਹਨਾਂ ਦੇ ਪ੍ਰਧਾਨ ਜੀ, ਉਹ ਕੀ ਕਹਿੰਦੇ, ਉਹ ਸੁਣ ਲਓ।
ਚਲੋ ਜੋ ਕੁਝ ਵੀ ਉਹਦੇ ਤੇ ਆਪਾਂ ਲੀਗਲ ਐਕਸ਼ਨ ਲਵਾਂਗੇ, ਸਾਰੀਆਂ ਜੋ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ ਉਹ ਕਰਾਂਗੇ।
ਪੰਜਾਬ ਆਜ਼ਾਦ ਹੋਊਗਾ ਨਾ, ਇਹਨੂੰ ਕੋਰਟਾਂ ਦੇ
ਤੇ ਜੋ 31 ਤਰੀਕ ਨੂੰ ਅੰਮ੍ਰਿਤਸਰ ਕੋਰਟ ਕੰਪਲੈਕਸ 'ਚ ਜੋ ਘਟਨਾ ਵਾਪਰੀ, ਉਹ ਬੜੀ ਮੰਦਭਾਗੀ ਸੀ। ਜੋ ਐਸਪੀ ਹਰਪਾਲ ਸਿੰਘ ਦਾ ਜਿਹੜਾ ਰੋਲ ਸੀ, ਬਹੁਤ ਨਿਖੇਧੀਜਨਕ ਸੀ। ਤੇ ਉਹ ਤੋਂ ਬਾਅਦ 'ਚ ਚਲੋ ਜੋ ਕੁਝ ਵੀ ਉਹਦੇ ਤੇ ਆਪਾਂ ਲੀਗਲ ਐਕਸ਼ਨ ਲਵਾਂਗੇ, ਸਾਰੀਆਂ ਜੋ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ ਉਹ ਕਰਾਂਗੇ। ਪਰ ਸਾਨੂੰ ਪਤਾ ਹੈ, ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ, ਇਹ ਠੀਕ ਹੈ ਕਿ ਐਸਪੀ ਹਰਪਾਲ ਸਿੰਘ ਦਾ ਤੇ ਦੋਸ਼ ਹੈ ਜੋ ਉਹਨੇ ਕੀਤਾ।
ਵੀ ਉਹਦੇ ਬੱਚਿਆਂ ਨੂੰ ਬਹੁਤ ਇਹਨਾਂ ਨੇ ਗੰਦ ਬਕਿਆ, ਉਹਦੀ ਬੇਟੀਆਂ ਨੂੰ, ਬੇਟੀ ਨੂੰ। ਫਿਰ ਇਹਨੇ ਕਿਹਾ ਵੀ ਉਹਨਾਂ ਦੇ ਬੱਚਿਆਂ ਨੂੰ, ਚਲੋ ਚੰਗੀ ਗੱਲ, ਇਹਨੂੰ ਇੰਨੀ ਕੁ ਟਾਈਮ ਸਿਰ ਇਹਨੇ ਗੱਲ ਕਹਿਤੀ। ਇਹ ਤੋਂ ਪਹਿਲਾਂ ਬਾਈ ਕੁੱਕੀ ਗਿੱਲ ਦੀ ਜਵਾਕਾਂ ਨੂੰ ਇਹਨਾਂ ਨੇ ਕੀ ਕੁਛ ਕਿਹਾ, ਉਹਦੀ ਕਿੱਡੀ ਵੱਡੀ ਕੁਰਬਾਨੀ ਹੈ ਸਿੱਖ ਜਗਤ ਜਾਣਦਾ। ਠੀਕ ਹੈ, ਇਹਨਾਂ ਦੀ ਕੋਈ ਕੁਰਬਾਨੀ ਮੈਨੂੰ ਦੱਸ ਦਿਓ ਕੀ ਆ। ਫਿਰ ਇਹ ਬੰਦੇ ਉਹ ਉਦੋਂ ਨਹੀਂ ਇਹਨਾਂ ਦੀ ਜ਼ਬਾਨ ਖੁੱਲ੍ਹੀ। ਕਿੰਨਾ ਇਹਨਾਂ ਨੇ ਗੰਦ ਬਕਿਆ ਉਹਨਾਂ ਸ਼ਖਸੀਅਤਾਂ ਨੂੰ ਕਮੈਂਟਾਂ ਦੇ ਵਿੱਚ। ਇਹ ਲੋਕ ਸਿੱਖ ਨਹੀਂ। ਇਹਨਾਂ ਦਾ IT cell ਜਿਹੜਾ ਅੱਜ ਵੀ ਜਿਹੜਾ ਕਮੈਂਟਾਂ ਦੇ ਵਿੱਚ ਆ, ਹੁਣ ਮੇਰੇ ਵਾਲੀ ਤੇ ਥੱਲੇ ਵੇਖ ਲਓ, ਜਿਹੜੇ ਇਹਨਾਂ ਦੇ ਹੋਣਗੇ ਖਾਸ ਕਰਕੇ, ਉਹਨਾਂ ਦੀਆਂ ਤਿੰਨ ਨਿਸ਼ਾਨੀਆਂ, ਇਹ ਜਾਂ ਡੀਪੀ ਲੱਗੀ ਹੋਊਗੀ ਸੰਤ ਜਰਨੈਲ ਸਿੰਘ ਦੀ, ਜਾਂ ਨਿਸ਼ਾਨ ਸਾਹਿਬ ਦੀ, ਤੇ ਜਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਊਗਾ, ਜਾਂ ਸੰਤ ਜਰਨੈਲ ਸਿੰਘ ਦੀ ਫੋਟੋ ਲਾਈ। ਇਹ ਇਹਨਾਂ ਲੋਕਾਂ ਦੀ ਔਕਾਤ ਹੈ, ਇਹ ਜਵਾਬ ਨਹੀਂ ਦੇ ਸਕਦੇ, ਇਹ ਆਹ ਕੁਛ ਹੀ ਕਰ ਸਕਦੇ ਆ। ਹੁਣ ਇਦੂੰ ਅਗਲਾ ਜਿਹੜਾ ਭੜਥੂ ਪਾਇਆ ਹੋਇਆ ਜਿਹੜੇ ਬੰਦੇ ਦੇ ਬਿਆਨ ਨੇ, ਉਹ ਆਹ ਸੁਣਿਓ ਤੁਸੀਂ।
ਸੁਖਦੀਪ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਕਿ ਇਹਨਾਂ ਦੀ ਵੀਡੀਓ
ਪੱਤਰਕਾਰ ਨੇ ਦੱਸਿਆ ਸੀ ਵੀ ਕੋਈ ਮੈਨੂੰ ਥਾਣੇਦਾਰ ਮਿਲਿਆ, ਉਹ ਸ਼ਰਾਬੀ ਸੀ ਤੇ ਕਹਿੰਦਾ ਮੈਂ ਉਹਨੂੰ ਪੁੱਛ ਲਿਆ, ਉਹ ਕਹਿੰਦਾ ਸਾਨੂੰ ਵੱਡੇ ਵੱਡੇ ਕੱਦਾਂ ਵਾਲੇ ਨੌਜਵਾਨ ਚਾਹੀਦੇ, ਸਾਨੂੰ 1 ਲੱਖ ਮੁੰਡਾ ਮਾਰਨਾ ਪੈਣਾ। ਹੁਣ
ਕਰਦੇ ਤੁਰੇ ਹੋਏ ਆ, ਉਵੇਂ ਖਤਮ ਹੋਊ। ਅਸੀਂ ਚਾਹੁੰਦੇ ਗੈਂਗਸਟਰਵਾਦ ਖਤਮ ਹੋਵੇ।
ਚਲੋ, ਇਹਦਾ ਤਾਂ ਨਾਂ ਹੀ ਕੀ ਲੈਣਾ।
ਇਹ
1 ਲੱਖ ਮੁੰਡੇ ਵਾਲੇ ਬਿਆਨ ਨੂੰ ਵੱਖਰਾ ਕਰਕੇ ਚਲਾਇਆ।
ਉਹਨੂੰ ਹਾਈਲਾਈਟ ਕੀਤਾ ਗਿਆ।
ਜੀ, ਚੈਨਲਾਂ ਨੇ ਆਪਣੇ ਚੈਨਲ ਦੀ ਰੀਚ ਵਧਾਉਣ ਲਈ ਹੋਰ ਚੈਨਲਾਂ ਨੇ ਇਹੋ ਮੁੱਦਾ ਚਲਾਇਆ। ਇਹੋ ਹੀ ਇੱਕ ਨਿਰਪੱਖ ਪੋਸਟ ਨੇ ਕਿਹਾ, ਬੱਸਾਂ 'ਚ ਭਰੇ ਮੁੰਡੇ ਕਿੱਥੇ ਲੈ ਕੇ ਗਈ ਪੁਲਿਸ? ਇਹ ਟਾਈਟਲ ਉਹਨਾਂ ਨੇ ਆਪ ਲਾਇਆ, ਜਦੋਂ ਕਿ ਇਹ ਵੀਡੀਓ 28/11/25 ਦੀ ਹੈ। ਪੁਲਿਸ ਅਫਸਰ ਇੱਕ ਕਲੀਅਰ ਕਰ ਰਿਹਾ, ਉਹਦੇ ਵਿੱਚ ਉਹ ਕਹਿ ਰਿਹਾ ਕਿ ਇਹ PRTC ਦੇ ਕਰਮਚਾਰੀਆਂ ਦੀ ਹੜਤਾਲ ਦੇ ਵੇਲੇ ਦੀ ਫੋਟੋ ਆ। ਪੰਜਾਬ ਵਿੱਚੋਂ ਚੁੱਕਣਾ 1 ਲੱਖ ਮੁੰਡਾ, ਸਹਿਮੇ ਲੋਕ, ਨਿਰਪੱਖ ਪੋਸਟ ਤੇ ਲੜਕਾ
ਹੁਣ ਦੋਸਤੋ, ਇਸ ਚੀਜ਼ ਦੇ ਉੱਤੇ ਇਹਦੀ ਇਸ ਬਿਆਨਬਾਜ਼ੀ ਨੇ ਖੱਲਰ ਪਾਤਾ ਸੋਸ਼ਲ ਮੀਡੀਆ ਦੇ ਉੱਤੇ ਔਰ ਪੰਜਾਬ 'ਚ। ਗੁਰਦੁਆਰੇ ਵਿੱਚ ਡਰੇ ਹੋਏ ਲੋਕ ਅਨਾਉਂਸਮੈਂਟਾਂ ਕਰਾ ਰਹੇ ਆ ਵੀ ਆਪਦੇ ਬੱਚਿਆਂ ਨੂੰ ਬਾਹਰ ਨਾ ਨਿਕਲਣ ਦਿਓ, ਤੁਹਾਡੇ ਬੱਚਿਆਂ ਨੂੰ ਚੱਕ ਕੇ ਪੁਲਿਸ ਮਾਰ ਦੂਗੀ, 1 ਲੱਖ ਮੁੰਡਾ ਮਾਰਨਾ। ਬੇ ਭਾਈ, ਤੈਨੂੰ ਬਿਆਨ ਦੀ ਕਲੀਅਰ ਹੀ ਸੀ, ਤੂੰ ਕਿਉਂ ਇਹੋ ਜਿਹੀ ਬੇਤੁਕੀ ਗੱਲ ਕੀਤੀ? ਇੱਕ ਸ਼ਰਾਬੀ ਹੋਏ ਥਾਣੇਦਾਰ ਕਿੰਨੇ ਕਹਿੰਦਾ ਦੱਸਿਆ ਵੀ ਸਾਨੂੰ ਵੱਡੇ ਵੱਡੇ ਕੱਦਾਂ ਵਾਲੇ ਨੌਜਵਾਨ ਚਾਹੀਦੇ ਆ, ਹਬਸ਼ੀ ਲਿਆਉਣੇ ਸੀ। ਪਹਿਲਾਂ ਇਹ ਕੱਚੀ ਪੈਨਸਲ ਨਾਲੇ ਬਾਈ ਗੱਲ ਕਰੀ ਜਾਂਦਾ ਸੀ, ਸਾਨੂੰ ਤਾਂ ਸਾਲੀ ਕੋਈ ਲੱਭੀ ਨਹੀਂ ਅਜੇ ਤੱਕ ਕੱਚੀ ਪੈਨਸਲ ਕਿੱਥੇ ਬਣਦੀ ਸੀ, ਕਿਹੜੀ ਲਿਸਟ। ਤੇ ਜੇ ਕਰਨਾ ਹੋਵੇ ਤਾਂ ਕੱਚੀ ਪੈਨਸਲ ਦੇ ਨਾਲ ਕੋਈ ਤੁਕ ਬਣਦੀ ਲਿਖਣ ਦੀ? ਉਹ ਭਰਾਵਾ, ਤੂੰ ਸਿਆਣਾ ਬਿਆਣਾ ਬੰਦਾ ਹੈ, ਕਿਸੇ ਚੰਗੇ ਅਹੁਦੇ ਤੋਂ ਰਿਟਾਇਰ ਹੋਇਆ ਯਾਰ, ਉਹ ਗੱਲ ਬੋਲੀ ਦੀ ਹੁੰਦੀ ਹੈ ਜਿਹੜੀ ਗੱਲ ਦਾ ਕੋਈ ਤੱਤ ਨਿਕਲਦਾ ਹੋਵੇ। ਤੇਰੀਆਂ ਤਿੰਨੇ ਚਾਰੇ ਗੱਲਾਂ ਯਾਰ, ਉਹ ਕਿਸੇ ਤੁਕ ਹੀ ਨਹੀਂ ਬਣੀ ਤੇਰੀ ਕਿਸੇ ਗੱਲ ਦੀ। ਇੱਕ ਦੀਆਂ ਤੂੰ ਅੱਖਾਂ ਬੰਨ੍ਹੀ ਜਾਂਦਾ, ਉਹਨੂੰ ਭਜਾ ਤਾ, ਫਿਰ ਉਹ ਕਹਿੰਦਾ 18 ਡੈੱਡ ਬੋਡੀਆਂ ਸੀ ਉੱਥੇ ਵੱਢੀਆਂ। ਹੱਦ ਹੋ ਗਈ, ਕੋਈ ਜੋੜ ਤਾਂ ਲੈ ਕੋਈ ਮੂੰਹ ਸਿਰ ਗੱਲ ਦਾ। ਪੰਜਾਬ ਤੇ ਰਹਿਮ ਕਰੋ। ਮੈਂ ਇਹਨਾਂ ਪੱਤਰਕਾਰਾਂ ਨੂੰ, ਇਹੋ ਜਿਹੇ ਵਿਦਵਾਨਾਂ ਨੂੰ ਤੇ ਆ ਲੀਡਰਾਂ ਨੂੰ ਬੇਨਤੀ ਕਰਦਾ, ਪੰਜਾਬ ਤੇ ਰਹਿਮ ਕਰੋ, ਪੰਜਾਬ ਦੇ ਪੁੱਤਾਂ ਤੇ ਰਹਿਮ ਕਰੋ। ਤੇ ਜੇ ਹੁਣ ਸਖਤੀ ਆ, ਚਲੋ ਮੈਂ ਇਹ ਕਹਿੰਦਾ ਵੀ ਜੋ ਬਣਦੀ ਹੈ ਜੇਲ੍ਹਾਂ ਦੇ ਵਿੱਚੋਂ ਅਪਰਾਧ ਜਿਹੜਾ ਹੈਗਾ ਰੁਕਣ ਦਾ ਨਾਂ ਨਹੀਂ ਲੈ ਰਿਹਾ, ਫਿਰ ਇਹਦਾ ਹੱਲ ਕੀ ਹੋਊਗਾ? ਵਾਕਈ ਲੋਕ ਸਹਿਮੇ ਹੋਏ ਆ। ਇੱਥੋਂ ਬੱਚੇ ਭਜਾਏ ਸੀ ਬਾਹਰ ਕੈਨੇਡਾ ਨੂੰ, ਉੱਥੇ ਏਦੂੰ ਮਾੜਾ ਹਾਲ ਹੋਇਆ ਪਿਆ, ਉਹ ਇੱਥੇ ਆ ਕੇ ਫਿਰ ਉਹ, ਅਸੀਂ ਜਾਈਏ ਤਾਂ ਜਾਈਏ ਕਿੱਧਰ ਨੂੰ? ਜੇ ਸਰਕਾਰ ਕੋਈ ਚੱਜ ਦਾ ਕੰਮ ਕਰਦੀ ਹੈ, ਇਹ ਤਾਂ ਵੀ ਨਹੀਂ ਖੁਸ਼, ਜੇ ਉਹ ਨਹੀਂ ਕਰਦੀ, ਇਹ ਤਾਂ ਵੀ ਨਹੀਂ ਖੁਸ਼। ਲੋਕਾਂ ਦਾ ਵਿਊ ਇਹਦੇ ਤੇ ਕੀ ਹੈ, ਉਹ ਤੁਸੀਂ ਕਮੈਂਟਾਂ 'ਚ ਦੱਸਿਓ। ਤੇ ਜੋ ਕੁਝ ਪਿੱਛੇ ਹੋਇਆ ਪੰਜਾਬ ਨਾਲ, ਮੈਂ ਤਾਂ ਅਰਦਾਸ ਕਰਦਾ ਹੁੰਨਾ ਵੀ ਉਹ ਦਿਨ ਕਿਸੇ ਨੂੰ ਦੁਬਾਰਾ ਨਾ ਵੇਖਣੇ ਪੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।